ਹੋਇਆ ਸੁਣ ਕੇ ਮੈਂ ਲੱਖੇ ਨੂੰ ਫੋਨ ਕੀਤਾ, ਕਿਉਂਕਿ ਮੈਨੂੰ ਸਾਡੀ ਪਾਰਟੀ ਦੇ ਆਗੂ ਸਰਦਾਰ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਕਿ ਤੁਹਾਨੂੰ ਪਤਾ ਵਾ ਕਿ ਭਾਨੇ ਸਿੱਧੂ ਨੂੰ ਜਿੱਦਣ ਆ ਕੜਕਦੀ ਠੰਡ ਦੇ ਵਿੱਚ ਰਾਤ ਨੂੰ ਉਸ ਨੂੰ ਬਾਹਰ ਲਗਭਗ ਨੰਗਾ ਖੜਾ ਕੀਤਾ ਗਿਆ, ਉਸ ਤੇ ਠੰਡਾ ਪਾਣੀ ਪਾਇਆ ਗਿਆ ਔਰ ਉਹਦੀ ਵੀਡੀਓ ਬਣਾ ਕੇ ਭਗਵੰਤ ਮਾਨ ਨੂੰ ਭੇਜੀ ਗਈ। ਅਗਰ ਉਸਨੇ ਇਹ ਗੁਨਾਹ ਕੀਤਾ ਵਾ ਤੇ ਦੋਸਤੋ, ਇਹ ਗੁਨਾਹ ਕਦੀ ਮਾਫ ਨਹੀਂ ਕੀਤਾ ਜਾ ਸਕਦਾ। ਇਸ ਦਾ ਅਵਸ਼ ਉਸ ਨੂੰ ਉਹਦੀ ਕਚਹਿਰੀ ਵਿੱਚ ਵੀ ਤੇ ਤੁਹਾਡੀ ਕਚਹਿਰੀ ਵਿੱਚ ਵੀ ਉਸ ਨੂੰ ਇਹਦਾ ਜਵਾਬ ਦੇਣਾ ਪਵੇਗਾ, ਤੇ ਜਵਾਬ ਆ ਰਿਹਾ ਹੈ ਬਹੁਤ ਜਲਦ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਵਿੱਚ। ਆਪਾਂ ਸਾਰੇ ਜਮਹੂਰੀਅਤ 'ਚ ਯਕੀਨ ਰੱਖਦੇ ਹਾਂ, ਸਾਡੇ ਕੋਲ ਹੋਰ ਕੋਈ ਰਾਹ ਨਹੀਂਗਾ। ਆਪਾਂ ਜੋਸ਼ ਨੂੰ ਹੋਸ਼ ਦੇ ਨਾਲ ਲੈ ਕੇ ਚੱਲਣਾ ਵਾ। ਸਾਡੀਆਂ ਤਿੰਨ ਪੀੜ੍ਹੀਆਂ ਬਰਬਾਦ ਹੋ ਗਈਆਂ ਇਸ ਆਜ਼ਾਦ ਭਾਰਤ ਦੇ ਵਿੱਚ।
ਪੁਲਿਸ ਵੱਲੋਂ ਝਪਟਮਾਰੀ ਦੇ ਇੱਕ ਕੇਸ ਵਿੱਚ ਛੱਬੀ ਜਨਵਰੀ ਨੂੰ ਗ੍ਰਿਫਤਾਰ ਕੀਤੇ ਗਏ ਚਰਚਿਤ ਯੂਟਿਊਬਰ ਭਾਨੇ ਸਿੱਧੂ ਦਾ ਤਿੰਨ ਰੋਜ਼ਾ ਪੁਲਿਸ ਰਿਮਾਂਡ ਅੱਜ ਖਤਮ ਹੋ ਗਿਆ। ਪੁਲਿਸ ਨੇ ਉਸ ਨੂੰ ਸਖਤ ਸੁਰੱਖਿਆ ਪ੍ਰਬੰਧਾਂ ਹੇਠ ਸਿਵਲ ਜੱਜ ਜੂਨੀਅਰ ਡਿਵੀਜ਼ਨ ਪਲਵਿੰਦਰ ਸਿੰਘ ਦੀ ਅਦਾਲਤ ਵਿੱਚ ਪੇਸ਼ ਕੀਤਾ। ਉਸ ਦੇ ਵਕੀਲਾਂ ਵਜੋਂ ਐਡਵੋਕੇਟ ਬੀ ਐਸ ਭੁੱਲਰ ਅਤੇ ਐਸ ਐਸ ਸੱਗੂ ਪੇਸ਼ ਹੋਏ। ਪੁਲਿਸ ਵੱਲੋਂ ਹੋਰ ਰਿਮਾਂਡ ਨਾ ਮੰਗਣ ਤੇ ਅਦਾਲਤ ਨੇ ਉਸ ਨੂੰ ਜੇਲ੍ਹ ਭੇਜ ਦਿੱਤਾ, ਪਰ ਡੇਢ ਕੁ ਘੰਟੇ ਮਗਰੋਂ ਉਸ ਨੂੰ ਪਟਿਆਲਾ ਜੇਲ੍ਹ ਵਿੱਚੋਂ ਮੋਹਾਲੀ ਪੁਲਿਸ ਲੈ ਗਈ, ਜਿਸ ਨੇ ਤਰਕ ਦਿੱਤਾ ਕਿ ਭਾਨੇ ਖਿਲਾਫ ਮੋਹਾਲੀ ਦੇ ਥਾਣਾ ਫੇਜ਼ ਇੱਕ ਵਿੱਚ ਧਾਰਾ ਦੋ ਸੌ ਚੁਰਾਨਵੇਂ, ਤਿੰਨ ਸੌ ਛਿਆਸੀ ਅਤੇ ਪੰਜ ਸੌ ਛੇ ਤਹਿਤ ਕੇਸ ਦਰਜ ਹੈ। ਯਾਦ ਰਹੇ ਕਿ ਭਾਨੇ ਸਿੱਧੂ ਨੂੰ ਪਿਛਲੇ ਦਿਨੀਂ ਲੁਧਿਆਣਾ ਪੁਲਿਸ ਨੇ ਗ੍ਰਿਫਤਾਰ ਕੀਤਾ ਸੀ, ਜਿਸ ਮਗਰੋਂ ਉਸ ਨੂੰ ਜੇਲ੍ਹ ਭੇਜ ਦਿੱਤਾ ਗਿਆ, ਪਰ ਜ਼ਮਾਨਤ ਤੇ ਰਿਹਾਈ ਤੋਂ ਪਹਿਲਾਂ ਹੀ ਛੱਬੀ ਜਨਵਰੀ ਨੂੰ ਉਸ ਨੂੰ ਪਟਿਆਲਾ ਪੁਲਿਸ ਲੈ ਆਈ। ਉਸ ਖਿਲਾਫ ਵੀਹ ਜਨਵਰੀ ਦੋ ਹਜ਼ਾਰ ਚੌਵੀ ਨੂੰ ਪਟਿਆਲਾ ਵਾਸੀ ਤੇਜਪ੍ਰੀਤ ਸਿੰਘ ਨੇ ਕੁੱਟਮਾਰ ਤੇ ਲੁੱਟ ਖੋਹ ਦੀ ਸ਼ਿਕਾਇਤ ਦਰਜ ਕਰਵਾਈ ਸੀ, ਜਿਸ ਦੀ ਪੜਤਾਲ ਤੋਂ ਬਾਅਦ ਕੇਸ ਦਰਜ ਕੀਤਾ ਗਿਆ ਸੀ।
ਸਰਕਾਰ ਇਸੇ ਨਾਲ ਧੱਕਾ ਕਰ ਰਹੀ ਆ, ਨਜਾਇਜ਼ ਪਰਚੇ ਦੇ ਰਹੀ ਆ। ਸਾਡੇ ਪਿੰਡ 'ਚ ਬਾਈ ਜੀ ਇਹਨੇ ਵੀਰ ਨੇ ਬਾਰਾਂ ਲੱਖ ਰੁਪਏ ਦਵਾਇਆ ਬੰਦੇ ਦਾ, ਬਾਰਾਂ ਲੱਖ ਰੁਪਇਆ ਮਰ ਗਿਆ ਜੀ ਉਹ ਪੈਸਾ। ਸਾਡੇ ਪਿੰਡ ਲੋਕਾਂ ਦੀ ਵੀ ਜ਼ਮੀਨ ਮਰੀ ਹੋਈ ਆ, ਉਹ ਬੰਦਾ ਵੀ ਨਹੀਂ ਅੱਜ ਆਇਆ ਹੈਗਾ। ਹਾਂ,
ਪਟਿਆਲੇ ਤੋਂ ਆਇਆ ਸਪੈਸ਼ਲ ਬਾਈ ਕਰਕੇ, ਠੀਕ ਹੈ। ਭਾਨਾ ਸਿੱਧੂ ਨੂੰ ਵੀਰ ਨੂੰ ਨਜਾਇਜ਼ ਧੱਕਾ ਹੋ ਰਿਹਾ ਵੀਰ ਨਾਲ। ਇਹ ਸਭ ਕੁਝ ਝੂਠ ਹੈ, ਸਭ ਕੁਝ ਚਾਲ ਆ ਸਰਕਾਰ ਦੀ। ਚਾਲ ਵੀ ਤੁਹਾਨੂੰ ਪਤਾ ਕਾਹਦੀ ਚਾਲ ਹੈ ਵੀਰੇ। ਤੁਹਾਡਾ ਧਿਆਨ ਭਟਕਾਤਾ, ਠੀਕ ਹੈ ਗੱਲ। ਤੁਹਾਨੂੰ ਜਿਹੜੀ ਨੌਕਰੀਆਂ ਦੇਣੀ ਸੀ ਕੋਈ ਨੌਕਰੀ ਨਹੀਂ ਦਿੱਤੀ, ਠੀਕ ਹੈ। ਇਹਨਾਂ ਨੂੰ ਵੋਟਾਂ ਲੰਘ ਜਾਣੀਆਂ ਨੇ ਵੀਰੇ ਚੌਵੀ ਵਾਲੀਆਂ। ਤੁਹਾਨੂੰ ਵੀ ਪਤਾ ਸਾਰਾ ਕੁਝ ਕੀ ਹੋ ਰਿਹਾ ਵੀਰੇ, ਸਿਆਸਤ ਦੇ ਆਧਾਰ ਤੇ ਹੋ ਰਿਹਾ ਵੀ ਆਪਾਂ ਵੀਰ ਦੀ ਆਪਣੀ ਦੀ ਫੁੱਲ ਸਪੋਰਟ ਕਰ।
ਭਾਨੇ ਸਿੱਧੂ ਦੀ ਗ੍ਰਿਫਤਾਰੀ ਖਿਲਾਫ ਪਿੰਡ ਕੋਟਦੁੰਨਾ ਵਿੱਚ ਉਸ ਦੇ ਹਮਾਇਤੀਆਂ ਨੇ ਇੱਕ ਵਿਸ਼ਾਲ ਇਕੱਠ ਕੀਤਾ, ਜਿਸ ਵਿੱਚ ਸਿਮਰਜੀਤ ਸਿੰਘ ਮਾਨ, ਸੁਖਪਾਲ ਸਿੰਘ ਖਹਿਰਾ, ਪਰਮਿੰਦਰ ਸਿੰਘ ਢੀਂਡਸਾ, ਜਸਕਰਨ ਸਿੰਘ ਕਾਹਨ ਸਿੰਘ ਵਾਲਾ ਤੋਂ ਇਲਾਵਾ ਕਿਸਾਨ ਯੂਨੀਅਨ ਦੇ ਜ਼ਿਲ੍ਹਾ ਪ੍ਰਧਾਨ ਜਗਸੀਰ ਸਿੰਘ ਛੀਨੇਵਾਲ ਅਤੇ ਲੱਖਾ ਸਿਧਾਣਾ ਨੇ ਸੰਬੋਧਨ ਕੀਤਾ। ਉਹਨਾਂ ਕਿਹਾ ਕਿ ਸਰਕਾਰ ਜਾਣਬੁੱਝ ਕੇ ਭਾਨੇ ਸਿੱਧੂ ਤੇ ਜ਼ੁਲਮ ਢਾਹ ਰਹੀ ਹੈ, ਜਦਕਿ ਉਹ ਲੋਕ ਆਵਾਜ਼ ਬਣ ਰਿਹਾ ਹੈ ਤੇ ਲੋਕ ਭਲਾਈ ਦੇ ਕੰਮ ਕਰ ਰਿਹਾ ਹੈ। ਦੂਜੇ ਪਾਸੇ ਨਸ਼ਿਆਂ ਦੇ ਕਾਰੋਬਾਰੀ ਸ਼ਰੇਆਮ ਘੁੰਮ ਰਹੇ ਨੇ। ਆਗੂਆਂ ਨੇ ਕਿਹਾ ਕਿ ਵਿਦੇਸ਼ ਭੇਜਣ ਦੇ ਨਾਂ ਤੇ ਮੋਟੀਆਂ ਠੱਗੀਆਂ ਦਾ ਸ਼ਿਕਾਰ ਹੋਏ ਲੋਕ ਭਾਨਾ ਸਿੱਧੂ ਕੋਲ ਆ ਕੇ ਏਜੰਟਾਂ ਤੋਂ ਪੈਸੇ ਵਾਪਸ ਕਰਵਾਉਣ ਵਿੱਚ ਮਦਦ ਮੰਗਦੇ ਸੀ ਅਤੇ ਭਾਨਾ ਸਿੱਧੂ ਉਹਨਾਂ ਦੀ ਮਦਦ ਕਰਦਾ ਸੀ। ਇਸੇ ਲਈ ਹੀ ਉਹ ਸਰਕਾਰ ਦੀਆਂ ਅੱਖਾਂ ਦੇ ਵਿੱਚ ਰੜਕਣ ਲੱਗ ਗਿਆ, ਜਿਸ ਤਹਿਤ ਹੀ ਉਸ ਦਾ ਅੱਜ ਇਹ ਹਾਲ ਹੋਇਆ।